ਓਏ ਆਹ ਅਸਲੀ ਜਵਾਨੀ ਪੰਜਾਬ ਦੀ, ਆਹ ਅਸਲੀ ਜਵਾਨੀ ਆ। ਓਏ ਆਹ ਜਵਾਨੀ ਆਉਂਦੀ ਆ ਜੱਟ ਤੇ, ਆਹ ਜਵਾਨੀ ਆ ਜਿਹੜੀ ਜੱਟ ਤੇ ਆਉਂਦੀ ਆ, ਆਹ ਅਸਲੀ ਅਸਲੀ। ਕਹਿੰਦੇ ਮਾੜਾ ਟਾਈਮ ਆਉਂਦਾ ਦਾ ਕਿਹੜਾ ਪਤਾ ਲੱਗਦਾ, ਕਦੇ ਬਲੈਕ ਲੇਬਲ ਉਹਨਾਂ ਨੇ ਵੀ ਸੋਚਿਆ ਹੋਣਾ ਵੀ ਲੋਕ ਸਾਨੂੰ ਡੋਲਿਆ ਕਰਨਗੇ। ਜਿਹੜੇ ਬੰਦੇ ਨੂੰ ਦੁੱਖ ਤਕਲੀਫ ਹੁੰਦੀ ਆ ਨਾ, ਦਾਰੂ ਡੋਲੇ ਤੇ ਆਦਤ ਪਾ ਲਓ। ਇਹ ਵੀਡੀਓ ਹੁਣ ਤੁਹਾਨੂੰ ਦੇਖਣ ਨੂੰ ਮਿਲਿਆ ਹੀ ਕਰਨਗੀਆਂ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Maa Khed Kabaddi ਚੈਨਲ ਤੇ ਫੇਰ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ pinka jarg ਦੀ। ਕੌਣ ਹੈ pinka jarg ਤੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਮਸ਼ਹੂਰ ਹੋਇਆ ਹੈ। ਆਓ ਜੀ ਗੱਲ ਕਰਦੇ ਹਾਂ ਪਿੰਕੇ ਦੀ।
ਜਿਹਾ ਜੁੱਸਾ ਦੇਖੋ ਦੁਨੀਆ ਦੀ ਰੀਝ ਐ, ਦੂਰੋਂ ਦੂਰੋਂ ਦੇਖੋ ਮੁੰਡਾ ਦੇਖਣ ਵਾਲੀ ਚੀਜ਼।
ਦੋਸਤੋ, ਪਿੰਕੇ ਜਰਗ ਦਾ ਪੂਰਾ ਨਾਮ ਪ੍ਰਨੀਕ ਸਿੰਘ ਮੰਡੇਰ ਹੈ ਤੇ ਪਿੰਡ ਜਰਗ। ਪਿੰਕੇ ਦੇ ਪਿਤਾ ਜੀ ਕਬੱਡੀ ਦੇ ਬਹੁਤ ਤਕੜੇ ਖਿਡਾਰੀ ਹੋਏ ਆ, ਜਿਨ੍ਹਾਂ ਨੂੰ golla jarg ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੁਸੀਂ ਆਮ ਹੀ ਗਰਾਊਂਡਾਂ ਵਿੱਚ ਗੋਲੇ ਜਰਗ ਦਾ ਨਾਮ ਸੁਣਿਆ ਹੋਵੇਗਾ। ਪਿੰਕੇ ਦੀ ਮਾਤਾ ਜੀ ਇੱਕ ਟੀਚਰ ਹਨ ਤੇ ਪਿੰਕਾ ਵੀ ਕਬੱਡੀ ਦਾ ਬਹੁਤ ਤਕੜਾ ਖਿਡਾਰੀ ਤੇ ਚੋਟੀ ਦੀਆਂ ਰੇਡਾਂ ਪਾਉਂਦਾ ਸੀ। ਕੁਝ ਰੇਡਾਂ ਤੁਹਾਨੂੰ ਪਿੰਕੇ ਦੀਆਂ ਦਿਖਾਉਣੇ ਆ। ਪਿੰਕਾ ਇੰਟਰਨੈਸ਼ਨਲ ਲੈਵਲ ਤੇ ਬਹੁਤ ਤਕੜਾ ਖੇਡਿਆ। ਆਓ ਦੇਖੋ ਪਿੰਕੇ ਦੀਆਂ ਰੇਡਾਂ।
ਤੇ ਉਹਨੇ ਜਰਗ ਵਾਲੇ ਗੋਲੇ ਦਾ ਨਾਂ ਲਿਆ ਸੀਗਾ ਤੇ ਆਹ ਜਰਗ ਵਾਲੇ ਗੋਲੇ ਦਾ ਬੇਟਾ ਪਿੰਕਾ ਜਰਗ ਵਾਲਾ ਕਬੱਡੀ ਪਾ ਰਿਹਾ ਤੇ ਛੇੜ ਕਿਹਨੂੰ ਲਿਆ?
ਬਲਜੀਤ ਮਸ਼ਹੂਰ ਹੈ, ਇੱਕ ਬਲਜੀਤ ਲਾਲਪੁਰ ਭਾਣੇ ਦਾ ਘੋੜੇ ਦੇ ਤੌਰ ਤੇ ਜਾਣਿਆ ਜਾਂਦਾ ਹੈ, ਇੱਕ ਕਹਿੰਦੇ ਜਰਗ।
ਐਵੇਂ ਨਹੀਂ ਹੋਈਆਂ, ਕਿਸੇ ਗੱਲ ਤੋਂ ਹੀ ਹੋਈਆਂ, ਪਰ ਆਹ ਕਹਿੰਦੇ ਚਿੱਟੀ ਵਾਲਾ ਜੱਗਾ ਤੇ ਕਮਾਲ ਕਰਦਾ ਕਿ ਮਾਰ ਮਾਰ ਧੋ
ਤੇਜ਼ ਹੈ, ਬਾਪ ਨੇ ਗੁਰ ਦੱਸੇ ਨੇ। ਅਮਰੀਕ ਸਿੰਘ ਕੀ ਗੁਰ ਦੱਸਿਆ ਹੋਊਗਾ ਜਰਾ ਦੱਸੀ। ਬਣ ਗਈ ਦੀ ਮੰਡੀ ਮਸ਼ਹੂਰ ਹੈ ਔਰ ਬਾਪ ਨੇ ਤਕੜੀ ਕਬੱਡੀ ਖੇਡੀ ਆ।
ਤੇ ਪੰਜਾਬ ਤੋਂ ਬੰਬੇ ਤੇ ਬੰਬੇ ਤੋਂ ਆ ਕੇ ਉੱਤਰ ਗਏ ਕੈਨੇਡਾ, ਫੇਰ ਹੋਈ ਪਰਮਾਤਮਾ ਦੀ।
ਦੋਸਤੋ, ਪਿੰਕੇ ਨੇ ਇੰਟਰਨੈਸ਼ਨਲ ਲੈਵਲ ਤੇ ਤੇ ਆਪਣੇ ਪੰਜਾਬ ਵਿੱਚ ਵੀ ਬਹੁਤ ਤਕੜੀ ਕਬੱਡੀ ਖੇਡੀ ਆ।
ਪੱਟਾਂ ਦੇ ਥਾਪੀਆਂ ਵੱਜ ਰਹੀਆਂ। ਉਧਰ ਮੋਰੋਂ ਪਿੰਡ ਦਾ ਕੋਖਾ ਟਵਾਲ ਦੇਖਦਾ ਵੀ ਸਾਡਾ ਜਦੋਂ ਮੈਚ ਆਵੇਗਾ ਤੇ ਦੁਨੀਆ ਨੂੰ ਦਰਸ਼ਨ ਕਰਵਾਵਾਂਗਾ, ਇਹ ਤੇ ਸਮਾਂ ਦੱਸੇਗਾ।
ਪਿੰਕਾ ਪੰਜਾਬ ਵਿੱਚ ਸਰਹਾਲਾ ਰਣੂ ਅਕੈਡਮੀ ਦੇ ਲਈ ਖੇਡਿਆ ਤੇ ਇੰਟਰਨੈਸ਼ਨਲ 'ਚ ਵੱਖ-ਵੱਖ ਕਲੱਬਾਂ ਦੇ ਲਈ ਖੇਡਿਆ। ਪਿੰਕੇ ਨੇ ਕਬੱਡੀ ਦੇ ਵਿੱਚ ਬਹੁਤ ਜ਼ਿਆਦਾ ਸਾਫ਼ ਸੁਥਰੀ ਖੇਡ ਖੇਡੀ
ਉਧਰ ਤੀਰਥ ਦਿਓਲ ਹੋਣੀ।
ਲਓ ਵੇਖਦੇ ਵੀ ਸਾਹਮਣੇ ਮੱਖਣ ਸਿੰਘ ਬੜੇ ਪਿੰਡੀਏ ਵੀ ਸਾਹਮਣੇ ਬੈਠੇ ਔਰ ਗੁਰਿੰਦਰ ਜੀ।
ਤੇ ਬਹੁਤ ਸੋਹਣੀਆਂ ਰੇਡਾਂ ਪਾ ਕੇ ਲੋਕਾਂ ਦਾ ਦਿਲ ਜਿੱਤਿਆ। ਪਰ ਪਿੰਕੇ ਨੇ ਕਬੱਡੀ ਛੱਡ ਹੀ ਦਿੱਤੀ ਅਖੀਰ, ਕਿਉਂਕਿ ਪਿੰਕੇ ਦਾ ਕਹਿਣਾ ਹੈ ਕਿ ਕਬੱਡੀ ਸੇਫ ਨਹੀਂ ਹੈ ਅਤੇ ਕਬੱਡੀ ਵਿੱਚ ਲੋੜ ਤੋਂ ਵੱਧ
ਆ ਕਹਿੰਦੇ ਜਰਗ ਪਿੰਡ ਦਾ ਪਿੰਕਾ, ਪਰ ਦੂਜੇ ਪਾਸੇ ਚਰਚੇ ਕਹਿੰਦੇ ਜੋਰਾਂ ਤੇ।
ਸਾਹਮਣੇ ਪਿੰਕੇ ਦੀ ਰੇਡ, ਆਓ ਕਹਿੰਦੇ ਪਿੰਕੇ ਦੀ ਰੇਡ, ਪਰ ਮੁੰਡਾ ਹਰਿਆਣੇ ਵਾਲਾ ਟੁੱਟ ਕੇ ਮੂਹਰੇ ਹੋ ਗਿਆ।
ਜਿਹੜਾ ਸਟੀਰੋਇਡ ਵਰਤਿਆ ਜਾਂਦਾ ਹੈ, ਜਿਸ ਕਰਕੇ ਸਰੀਰ ਦਾ ਨੁਕਸਾਨ ਹੁੰਦਾ ਹੈ, ਅਤੇ ਪਿੰਕੇ ਨੇ ਇਸ ਕਰਕੇ ਕਬੱਡੀ ਹੀ ਛੱਡ ਦਿੱਤੀ।
ਆਓ ਪੰਜਾਬ ਤੇ ਹਰਿਆਣਾ ਭਿੜ ਪਿਆ, ਪਰ ਮੁੰਡਾ ਬੜਾ ਤੇਜ਼ ਹੈ। ਆਓ ਕਹਿੰਦੇ ਸਿੰਧ ਦੀ ਘੋੜੀ ਵਰਗਾ ਹੈ।
ਅਤੇ ਅੱਜ ਕੱਲ੍ਹ pinka jarg ਖੇਤਾਂ ਦੇ ਵਿੱਚ, ਪਹੀਆਂ ਦੇ ਵਿੱਚ, ਕਰਚਿਆਂ ਦੇ ਵਿੱਚ ਭੱਜ ਕੇ ਜਿਹੜੀਆਂ ਵੀਡੀਓ ਪਾਉਂਦਾ ਹੈ, ਉਹਨਾਂ ਕਰਕੇ ਇਹ ਬਹੁਤ ਜ਼ਿਆਦਾ ਮਸ਼ਹੂਰ ਹੋ ਗਿਆ। ਪਿੰਕੇ ਦੀ ਇਹਨਾਂ ਵੀਡੀਓ ਕਰਕੇ ਬਹੁਤ ਜ਼ਿਆਦਾ ਨੌਜਵਾਨ ਉਸ ਨਾਲ ਜੁੜ ਗਏ ਅਤੇ ਪਿੰਕਾ ਇਹ ਵੀਡੀਓ ਪਾ ਕੇ ਕਹਿੰਦਾ ਹੈ ਕਿ ਮਿਹਨਤਾਂ ਦਾ ਦੌਰ ਜਾਰੀ ਹੈ। ਪਿੰਕੇ ਵੱਲੋਂ ਇਹ ਪਾਈਆਂ ਵੀਡੀਓ ਨੌਜਵਾਨਾਂ ਲਈ ਬਹੁਤ ਜ਼ਿਆਦਾ ਵਧੀਆ ਸਾਬਤ ਹੋ ਰਹੀਆਂ ਹਨ। ਪਿੰਕੇ ਦੀਆਂ ਵੀਡੀਓ ਦੇਖ ਦੇਖ ਕੇ ਨੌਜਵਾਨ ਮਿਹਨਤ ਦੇ ਵੱਲ ਵਧ ਰਹੇ ਹਨ। ਪਿੰਕੇ ਦਾ ਸਰੀਰ ਵੀ ਦੇਖਣ ਯੋਗ ਹੈ। ਪਿੰਕੇ ਦਾ ਸਰੀਰ, ਪਿੰਕੇ ਨੂੰ ਖੁਰਾਕ, ਡਾਈਟ ਸਾਰਾ ਕੁਛ ਉਸਦਾ ਭਰਾ ਹੈਰੀ ਮੰਡੇਰ, ਜੋ ਕਿ ਕੈਨੇਡਾ ਦੇ ਵਿੱਚ ਹੈ। ਹੈਰੀ ਮੰਡੇਰ ਆਪ ਵੀ ਕਬੱਡੀ ਦਾ ਬਹੁਤ ਤਕੜਾ ਪਲੇਅਰ ਸੀ। ਉਸ ਨੇ ਵੀ ਕਬੱਡੀ ਛੱਡ ਦਿੱਤੀ ਸੀ ਅਤੇ ਉਸ ਤੋਂ ਬਾਅਦ ਉਹਨੇ ਸਟੱਡੀ ਕੀਤੀ ਆਪਣੇ ਸਰੀਰ ਉੱਪਰ, ਮਸਲਾਂ ਉੱਪਰ, ਸਰੀਰ ਨੂੰ ਨੈਚੁਰਲ ਕਿਵੇਂ ਫਿੱਟ ਕੀਤਾ ਜਾ ਸਕਦਾ ਹੈ। ਆਪਾਂ ਬਿਨਾਂ ਸਟੀਰੋਇਡ ਤੋਂ ਵੀ ਨੈਚੁਰਲ ਡਾਈਟ ਲੈ ਕੇ, ਪੜ੍ਹ ਕੇ ਸਾਰਾ ਕੁਛ ਅਤੇ ਬਹੁਤ ਸਾਰੇ ਵਧੀਆ ਬੋਡੀ ਬਣਾ ਸਕਦੇ ਹਾਂ। ਪਿੰਕੇ ਦੀ ਬੋਡੀ ਬਣਾਉਣ ਵਿੱਚ ਉਸਦੇ ਭਰਾ ਹੈਰੀ ਮੰਡੇਰ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਲੋਕਡਾਊਨ ਵੇਲੇ ਪਿੰਕੇ ਨੂੰ ਉਸਨੇ ਹੀ ਗਾਈਡ ਕੀਤਾ ਸੀ। ਲੋਕਡਾਊਨ ਦੇ ਵਿੱਚ ਪਿੰਕੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਪਿੰਕਾ ਸਵੇਰੇ ਤਿੰਨ ਵਜੇ ਉੱਠ ਕੇ ਖੇਤਾਂ ਵਿੱਚ ਭੱਜਦਾ, ਪਗਡੰਡੀਆਂ ਵਿੱਚ ਭੱਜਦਾ, ਵਾਹਣਾਂ ਵਿੱਚ ਭੱਜਦਾ, ਛਾਲਾਂ ਮਾਰਦਾ, ਨੌਜਵਾਨਾਂ ਦੇ ਲਈ ਇੱਕ ਤਰ੍ਹਾਂ ਦਾ ਰੋਲ ਮਾਡਲ ਸਾਬਤ ਹੋ ਗਿਆ ਹੈ। ਪਿੰਕੇ ਦੀ ਇਹਨਾਂ ਵੀਡੀਓ ਕਰਕੇ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਪਿੰਕੇ ਦੀ ਬਹੁਤ ਜ਼ਿਆਦਾ ਭਰਪੂਰ ਇਹ ਵੀਡੀਓ ਦੇਖੀ ਜਾਂਦੀਆਂ ਹਨ। ਪਿੰਕਾ ਹਰ ਰੋਜ਼ ਹੀ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦਾ ਹੈ, ਜਿਹਦੇ ਵਿੱਚ ਉਹ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ।
मैं कहता हूँ छह महीने के लिए गायब हो छह महीने के लिए बंद कर लो अपने काम को, दुनिया वालों को लगे ये मर गया, किसी को कोई अता पता ना लगे।
ਪਿੰਕੇ ਨੇ ਦੱਸਿਆ ਹੈ ਕਿ ਨੈਚੁਰਲ ਖੁਰਾਕ ਖਾ ਕੇ ਬਿਨਾਂ ਸਟੀਰੋਇਡ ਤੋਂ ਬਾਡੀ ਬਣ ਸਕਦੀ ਹੈ।
और छह महीने खुद पर इतनी मेहनत करो, इतनी मेहनत करो, खुद को इतना समय दो, दुनिया भर के लोग आपका समय लेने के लिए अपना समय।
ਪਿੰਕੇ ਦੇ ਬਹੁਤ ਜ਼ਿਆਦਾ ਫੈਨ ਬਣ ਚੁੱਕੇ ਹਨ, ਫੋਲੋਅਰ ਬਹੁਤ ਜ਼ਿਆਦਾ ਹੋ ਚੁੱਕੇ ਹਨ ਇਹ ਵੀਡੀਓ ਕਰਕੇ। ਅਤੇ ਪਿੰਕਾ ਹਰ ਵੀਡੀਓ ਦੇ ਵਿੱਚ ਦੱਸਦਾ ਰਹਿੰਦਾ ਹੈ ਕਿ ਆਪਾਂ ਨੂੰ ਇੱਦਾਂ ਕਰਨਾ ਚਾਹੀਦਾ ਹੈ, ਇੱਦਾਂ ਕਰਨਾ ਚਾਹੀਦਾ ਹੈ। ਸਰੀਰ ਬਾਰੇ ਨੌਲੇਜ ਦਿੰਦਾ ਹੈ, ਖੁਰਾਕ ਬਾਰੇ ਨੌਲੇਜ ਦਿੰਦਾ ਹੈ ਅਤੇ ਆਪਣੇ ਭਰਾ ਹੈਰੀ ਮੰਡੇਰ ਬਾਰੇ ਦੱਸਦਾ ਹੈ ਕਿ ਉਹਨਾਂ ਨੇ ਕਿਵੇਂ ਉਸ ਨੂੰ ਗਾਈਡ ਕੀਤਾ, ਕਿਵੇਂ ਉਸਦਾ ਸਰੀਰ ਇਸ ਤਰ੍ਹਾਂ ਦਾ ਬਣ ਗਿਆ। ਦੇਸੀ ਮਿਹਨਤ ਕਰਕੇ ਵੀ ਅਤੇ ਜਿੰਮ ਲਾ ਕੇ ਵੀ ਸਰੀਰ ਪਿੰਕੇ ਨੇ ਬਹੁਤ ਹੀ ਜ਼ਿਆਦਾ ਜਿਹੜਾ ਮਸਲ ਨੇ ਬਹੁਤ ਹੀ ਜ਼ਿਆਦਾ ਸੋਹਣੀ ਬਾਡੀ ਬਣਾ ਲਈ ਹੈ। ਪਿੰਕਾ ਕਿਸੇ ਐਕਟਰਾਂ ਤੋਂ ਜਾਂ ਕਿਸੇ ਬਾਡੀ ਬਿਲਡਰਾਂ ਤੋਂ, ਮਾਡਲਾਂ ਤੋਂ ਘੱਟ ਨਹੀਂ ਪਿੰਕੇ ਦਾ। ਪਰ ਇੱਕੋ ਗੱਲ ਕਹਿਣਾ ਹੈ, ਪਿੰਕਾ ਕਹਿੰਦਾ ਸਾਫ ਸੁਥਰੀ ਖੁਰਾਕ ਖਾਓ ਅਤੇ ਸਾਫ ਸੁਥਰੀ ਮਿਹਨਤ ਕਰੋ ਅਤੇ ਸਟੀਰੋਇਡ ਤੋਂ ਬਚੋ। ਪਿੰਕੇ ਦੀ ਇਹਨਾਂ ਵੀਡੀਓ ਨੂੰ ਕਰਕੇ ਬਹੁਤ ਜ਼ਿਆਦਾ ਨੌਜਵਾਨ ਅੱਜ ਕੱਲ੍ਹ ਭੱਜ ਭੱਜ ਕੇ ਵਾਹਣਾਂ ਦੇ ਵਿੱਚ ਵੀਡੀਓ ਬਣਾਉਂਦੇ ਹਨ ਅਤੇ ਪਿੰਕੇ ਨੇ ਇੱਕ ਦੋ ਗਾਣੇ ਵੀ ਕੱਢੇ ਹਨ। ਇਹਨਾਂ ਮਿਹਨਤਾਂ ਦੇ ਵਿੱਚ, ਮਿਹਨਤਾਂ ਦੇ ਦੌਰ ਵਿੱਚ ਗਾਣੇ ਕੱਢੇ ਹਨ। ਇੱਕ ਗਾਣਾ ਹੈ ਪਿੰਕੇ ਦਾ ਦੇਖਣ ਵਾਲੀ ਚੀਜ਼ ਹੈ ਅਤੇ ਉਸ ਤੋਂ ਬਾਅਦ ਅਗਲਾ ਗਾਣਾ ਆਇਆ ਪਿੰਕੇ ਦਾ ਜਾਨਦਾਰ। ਪਿੰਕੇ ਦੇ ਗੀਤ ਵੀ ਹੋਏ ਹਨ ਜਿਹੋ ਜਿਹੀ ਪਿੰਕਾ ਮਿਹਨਤ ਕਰਦਾ ਹੈ। ਅਤੇ ਸਾਥੀਓ, ਇਹੋ ਜਿਹੇ ਬਿਰਲੇ ਹੀ ਬੰਦੇ ਹੁੰਦੇ ਹਨ ਜਿਹੜੇ ਕਿ ਆਪਣਾ ਸਰੀਰ ਵੱਲ ਧਿਆਨ ਦਿੰਦੇ ਹਨ ਅਤੇ ਛੱਡ ਕੇ ਸਾਰਾ ਕੁਛ, ਸਾਰਾ ਫੋਕਸ ਮਿਹਨਤ 'ਤੇ ਕਰਦੇ ਹਨ। ਅਤੇ ਸਾਨੂੰ ਤਾਂ ਪਿੰਕੇ ਦੀ ਇਹ ਕੋਸ਼ਿਸ਼ ਬਹੁਤ ਵਧੀਆ ਲੱਗਦੀ ਹੈ। ਅਤੇ ਪਿੰਕੇ ਬਾਰੇ, ਪਿੰਕੇ ਦੇ ਜਿੰਨੇ ਵੀ ਇੰਟਰਵਿਊ ਹੋਏ ਹਨ, ਬਹੁਤ ਜ਼ਿਆਦਾ ਸੋਹਣੇ ਕਮੈਂਟ ਕਰਦੇ ਹਨ ਲੋਕ ਅਤੇ ਪਿੰਕੇ ਕਰਕੇ ਨੌਜਵਾਨਾਂ ਵਿੱਚ ਹੱਲਾਸ਼ੇਰੀ ਆਉਂਦੀ ਹੈ। ਅਤੇ ਆ ਜਾਓ ਤੁਹਾਨੂੰ ਪਿੰਕੇ ਦਾ ਡੇਲੀ ਦਾ ਰੂਟੀਨ ਵੀ ਦਿਖਾਉਂਦੇ ਹਾਂ, ਪਿੰਕਾ ਡੇਲੀ ਰੂਟੀਨ ਵਿੱਚ ਕੀ ਕਰਦਾ ਹੈ। ਪਿੰਕੇ ਦੀਆਂ ਕੁਛ ਕੁ ਬਾਡੀ ਬਿਲਡਰ ਵਾਲੀਆਂ ਫੋਟੋਆਂ ਵੀ ਤੁਸੀਂ ਦੇਖ ਸਕਦੇ ਹੋ। ਗੋਡਸ ਨੈਚੁਰਲ ਆਰਮੀ ਪਿੰਕੇ ਹੋਰਾਂ ਦਾ, ਮਸਲ ਆਰਮੀ। ਅਤੇ ਪਿੰਕੇ ਹੋਰੀ ਇਹੀ ਸਭ ਨੂੰ ਕਹਿੰਦੇ ਹਨ ਕਿ ਨੈਚੁਰਲ ਬੈਸਟ ਹੈ। ਆਓ ਪਿੰਕੇ ਦਾ ਤੁਹਾਨੂੰ ਡੇਲੀ ਰੂਟੀਨ ਵੀ ਦਿਖਾ ਦਿੰਦੇ ਹਾਂ, ਪਿੰਕੇ ਦੀ ਵੀਡੀਓ ਦੇਖੋ ਜੀ।
ਉਹ ਵੀ ਮਿੱਤਰੋ, ਸਵੇਰ ਦੇ ਚਾਰ ਵੱਜ ਚੁੱਕੇ ਨੇ। ਉੱਠਦੇ ਸਾਰ ਆਪਾਂ ਮਾਰੀਆਂ ਦੋ ਛਾਲਾਂ, ਮਾਰ ਕੇ ਪੱਟ ਤੇ ਥਾਪੀ ਆਪਾਂ ਕਿਚਨ ਜਾ ਵੜੇ, ਪਾਣੀ ਪੀ ਲਿਆ, ਕੌਫੀ ਆਪਾਂ ਨਾਲ ਚੱਕ ਲਈ। ਫੇਰ ਆਪਾਂ ਹੋਲੇ ਮੋਟਰ ਤੇ ਨੂੰ। ਮੋਟਰ ਤੇ ਜਾ ਕੇ ਉਹੀ ਆਪਣਾ ਦੇਸੀ ਸਟਾਈਲ ਚੱਕੀ ਇੱਟ ਥੱਲਿਓਂ ਮੋਟਰ ਦੀ ਚਾਬੀ ਤੇ ਮੋਟਰ ਦੇ ਕੋਠੇ ਚੋਂ ਕੱਢ ਲਏ ਬੂਟ ਆਪਾਂ। ਫੇਰ ਆਪਾਂ ਆਪਣਾ ਬੈਠ ਕੇ ਆਲੂ ਦੇ ਉੱਤੇ ਕੌਫੀ ਕੀਤੀ ਇੰਜੋਏ।
ਲਓ ਵੀ ਆਪਾਂ ਕਰਤੀ ਰਨਿੰਗ ਸਟਾਰਟ। ਹਲੇ ਥੋੜ੍ਹਾ ਜਿਹਾ ਹਨੇਰਾ, ਤੁਹਾਡਾ ਭਰਾ ਤੁਹਾਨੂੰ ਹਲੇ ਦਿਖਣਾ ਨਹੀਂ ਪੂਰਾ, ਚਾਨਣ ਹੋ ਲੈਣ ਦਿਓ, ਫੇਰ ਤੁਹਾਨੂੰ ਦਿੰਦੇ ਆ ਦਰਸ਼ਨ ਵਧੀਆ ਤਰੀਕੇ ਨਾਲ। ਲਓ ਵੀ ਆਹ ਵੀ ਗਰੁੱਪ ਟੱਕਰ ਗਿਆ ਇੱਕ, ਉਹ ਭਰਾਵਾ ਪਿੱਛੇ ਨਾ ਪੈ ਜੀ, ਇੱਕ ਆ ਗਿਆ ਸੀ ਇਹਨਾਂ 'ਚ, ਉਹ ਨਹੀਂ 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 ਨਹੀਂ, ਇਹ ਕੰਮ ਨਹੀਂ ਕਰਨਾ। ਕਰੋ ਸੂਰਜ ਦੇਵਤਾ ਦੇ ਦਰਸ਼ਨ ਤੇ ਨਾਲ ਨਾਲ ਬਜਰੰਗ ਬਲੀ ਜੀ ਦੀ ਵੀ ਕਰੋ ਤੇ ਨਾਲ ਕਰੋ ਤੁਹਾਡੇ ਭਰਾ ਦੇ ਵੀ। ਸੂਰਜ ਚੜ੍ਹ ਗਿਆ। ਤੁਹਾਨੂੰ ਮੈਂ ਕਹਿੰਦਾ ਹੋਇਆ ਜੇ ਹੁਣ ਨਹੀਂ ਕਰੋਗੇ ਤਾਂ ਕਦ ਕਰੋਗੇ? ਜੋਸ਼ ਨਾਲ ਤੁਹਾਡੇ ਨਾਲ ਮੈਂ ਗੱਲਾਂ ਕਰਦਾ ਹੋਇਆ ਫੇਰ ਮੈਂ ਥੋੜ੍ਹੀ ਜਿਹੀ ਨਾਲ ਕੀਤੀ ਬੈਕ ਰਨਿੰਗ ਆਪਣੀ। ਬੈਕ ਰਨਿੰਗ ਕਰਕੇ ਚੋਜ ਜੇ ਕਰਦੇ ਹੋਏ ਨੇ ਫੇਰ ਮੈਂ ਕਰਤੇ ਆਪਣੇ ਪੰਦਰਾਂ ਕਿਲੋਮੀਟਰ ਪੂਰੇ ਤੇ ਨਾਲ ਇੱਕ ਆਪਣਾ ਫੇਵਰੇਟ ਜੰਪ ਵੀ। ਲਓ ਵੀ ਮਿੱਤਰੋ, ਕਰੋ ਚੈੱਕ, ਪੰਦਰਾਂ ਕਿਲੋਮੀਟਰ ਆਪਣੇ ਪੂਰੇ ਹੋ ਗਏ ਤੇ ਆਹ ਇੱਕ ਨਵੀਂ ਕਲੋਲ ਹੋ ਗਈ। ਮੋਟਰਸਾਈਕਲ ਦਾ ਬੰਦੇ ਨਾਲ ਤੇਲ ਮੁੱਕ ਗਿਆ ਜਿਹੜੇ ਆਪਾਂ ਨੂੰ ਲੈਣ ਆਏ ਸੀ, ਫਿਰ ਗੁੱਸੇ 'ਚ ਇਹਨਾਂ ਤੋਂ ਲਵਾਇਆ ਮੈਂ ਧੱਕਾ ਤੇ ਨਾਲੇ ਘਟਾਈਆਂ ਲੱਤਾਂ, ਓਏ ਤੇਲ ਪਵਾਉਣਾ ਸੀ। ਤੇ ਫਿਰ ਆਪਾਂ ਨੂੰ ਲੈਣ ਆਪਣਾ ਦੂਜਾ ਬੰਦਾ ਆ ਗਿਆ ਤੇ ਉਹੀ ਦੇਸੀ ਸਟਾਈਲ ਆਪਾਂ ਲਾਈ ਲੱਤ, ਨਾਲ ਦੇ ਮੋਟਰਸਾਈਕਲ ਲੈ ਕੇ ਮੋਟਰ ਤੇ, ਮੋਟਰ ਤੇ ਜਾ ਕੇ ਆਪਾਂ ਬੂਟ ਖੋਲ੍ਹ ਤੇ ਚੱਪਲਾਂ ਪਾ ਲੀਆਂ। ਸਤਿ ਸ਼੍ਰੀ ਅਕਾਲ, ਝੂਠ ਨਹੀਂ ਬੋਲਣਾ ਕਿਸੇ ਨੇ, ਸਹੀ ਸਹੀ ਦੱਸਿਓ ਸਾਰੇ ਅੱਜ ਕਿੰਨੀ ਕਿੰਨੀ ਰਨਿੰਗ ਤੁਸੀਂ ਕੀਤੀ।